ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ ਜੀ ਤੁਹਾਡਾ। ਲਓ ਜੀ, ਅੱਜ ਜਿਵੇਂ ਆਪਾਂ ਨੇ ਪਹਿਲੇ ਬਲੌਗ 'ਚ ਦੱਸਿਆ ਤਾਂ ਵੀ ਅੱਜ ਮੀਂਹ ਪਿਆ ਨਹੀਂ ਹੈਗਾ, ਆਪਾਂ ਨੇ ਰੇਹ ਸਾਰਾ ਖੰਡਾਤਾ। ਕਰਾਹ ਬਹੁਤ ਵਧੀਆ ਇਹ Chakkal ਆਪਣੇ ਪਿੰਡ ਸੁਸਾਇਟੀ 'ਚ ਆਇਆ ਹੋਇਆ। ਨਾ ਤਾਂ ਇਹ ਕਰਾਹ ਨਾਲ ਬਹੁਤਾ ਟਰੈਕਟਰ ਲਿਬੜਦਾ, ਕਰਾਹ ਬਹੁਤ ਵਧੀਆ, ਟਰੈਕਟਰ ਤੇ ਬਹੁਤ ਦੂਰ ਚੱਲਦਾ ਇਹ। ਤੁਹਾਨੂੰ ਨੇੜੇ ਤੇ ਵੀ ਦਿਖਾਉਂਦੇ ਆ। ਬਾਕੀ ਆਪਣਾ ਗੋਹੇ ਵਾਲਾ ਕੰਮ ਤਾਂ ਅੱਜ ਖਤਮ ਹੋ ਗਿਆ ਇਹ ਰੇਹ ਵਾਲਾ। ਇੱਕ ਅੱਧਾ ਦਿਨ ਹੋਰ ਇਹਨੂੰ ਸੁੱਕ ਲੈਣ ਦਿੰਦੇ ਆ, ਫਿਰ ਵਾਹ ਦੇਂਗੇ ਇਹਨੂੰ, ਵਾਹ ਕੇ ਫਿਰ ਤਿਆਰ ਕਰਾਂਗੇ। ਫਿਰ ਦੇਖਦੇ ਹਾਂ ਕਿਹੜੀ ਸਬਜ਼ੀ ਭਾਜੀ ਆਪਣੀ ਲੋਟ ਆਉਂਦੀ ਹੈ ਉਰੇ, ਉਹੀ ਲਾਉਂਗੇ। ਦੇਖ ਸਕਦੇ ਆ ਟਰੈਕਟਰ ਤੇ ਦੇਖੋ ਕਿੰਨਾ ਦੂਰ ਚੱਲਦਾ। ਜਿਹੜੇ ਦੂਏ ਕਰਾਹ ਆ ਆਪਣੇ, ਉਹ ਟਰੈਕਟਰ ਦੇ ਨਾਲੇ ਗੋਹਾ ਇਕੱਠਾ ਕਰ ਦਿੰਦੇ ਆ, ਫਿਰ ਟਾਇਰਾਂ ਦੇ ਨਾਲ ਅੰਦਰ ਗੋਹਾ ਭਰ ਜਾਂਦਾ ਸਾਰਾ ਹੀ। ਇਹ ਕਰਾਹ ਦਾ ਆਹ ਗੱਲ ਨੂੰ ਬਹੁਤ ਫਾਇਦਾ, ਟਰੈਕਟਰ ਲਿਬੜਦਾ ਨਹੀਂ। ਇੱਕ ਊਂ ਵੀ ਇਹ ਦੋਏ ਦੂਏ ਪਾਸੇ ਨੂੰ ਵੀ ਘੁੰਮਦਾ। ਜੇ ਆਪਾਂ ਨੇ ਬੈਕ ਕੋਈ ਚੀਜ਼ ਮਤਲਬ ਗੋਹਾ ਵਗੈਰਾ ਕੋਈ ਮਿੱਟੀ ਬੈ ਪਿੱਛੇ ਨੂੰ ਧੱਕਣੀ ਆ ਤਾਂ ਇਹ ਦੂਏ ਪਾਸੇ ਨੂੰ ਵੀ ਘੁੰਮਦਾ। ਇਹ ਦੋਏ ਪਾਸੇ ਨੂੰ ਮਤਲਬ ਕਰਾਹ ਕੰਮ ਕਰਦਾ। ਇਹਦੇ ਵਿੱਚ ਪਿੰਨਾਂ ਜੀਆਂ ਪਿਛਲੇ ਪਾਸੇ, ਬਸ ਉਹ ਘੁਮਾ ਦੇਣੀ ਆ, ਇਹ ਦੂਏ ਪਾਸੇ ਨੂੰ ਵੀ ਹੋ ਜਾਂਦਾ। ਇਹ ਆਪਣੇ ਸੁਸਾਇਟੀ 'ਚ ਹੁਣੇ ਆਇਆ, ਥੋੜ੍ਹਾ ਹੀ ਟਾਈਮ ਹੋਇਆ ਲਗਭਗ, ਜਾਂ ਜੀਰੀ ਜੀ ਲੱਗਦੀ ਸੀ ਆਪਣੀ ਜਦ ਕਿ ਲੱਤਾ ਇਹ ਸੁਸਾਇਟੀ ਵਾਲਿਆਂ ਨੇ। ਬਹੁਤ ਕੰਮ ਲੋਟ ਆ ਕਰਾਹ ਵਾਲਾ ਇਹ। ਆਪਣੇ ਕੋਲ ਦੂਆ ਵੀ ਕਰਾਹ ਹੈਗਾ, ਪਹਿਲਾਂ ਆਪਾਂ ਨੇ ਉਹੀ ਪਾਉਣਾ ਤਾ, ਫਿਰ ਆਪਾਂ ਨੇ ਜਦ ਦੇਖਿਆ ਵੀ ਇਹਦਾ ਆਹ ਕੰਮ ਲੋਟ ਆ। ਮੀਂਹ ਕਰਕੇ ਇਹ ਕੰਮ ਬਹੁਤ ਅੜਿਆ ਪਿਆ ਤਾਂ ਦਸ ਪੰਦਰਾਂ ਦਿਨ ਹੋ ਗਏ ਰੋਜ਼ੇ ਮੀਂਹ ਪਈ ਜਾਂਦਾ। ਬੱਦਲ ਅੱਜ ਵੀ ਦੁਪਹਿਰੇ ਬਹੁਤ ਆਇਆ ਤਾਂ, ਪਰ ਲੰਘ ਗਿਆ। ਇਹ ਦੇਖ ਸਕਦੇ ਆ ਸਾਰੇ ਖੇਤ 'ਚ ਫੁੱਲ ਗੋਹਾ ਪਾਤਾ, ਜਿਹੜਾ ਹੁਣ ਫਾਲਤੂ ਆ ਉਹ ਬਾਹਰ ਕੱਢ ਦੇਣਾ, ਰਾਹ ਦੇ ਨਾਲ ਨਾਲ ਲਾ ਦੇਣਾ, ਫੇਰ ਹੋਰ ਖੇਤ 'ਚ ਕੱਢ ਦੇਂਗੇ ਉਹਨੂੰ। ਆਹ ਜੀਰੀ ਆ ਭਾਈ ਆਪਣੀ ਮੱਕੀ ਵਾਲੀ, ਅੱਜ ਮੋਟਰ ਚਲਾਈ ਆਪਾਂ ਨੇ। ਤਿੰਨ ਤਰੀਕ ਦਾ ਪਾਣੀ ਪਾਇਆ ਹੋਇਆ ਤਾ ਜੀਰੀ 'ਚ, ਰੋਜ਼ੇ ਮੀਂਹ ਪਈ ਜਾਂਦਾ ਤਾ। ਕੱਲ੍ਹ ਰੇਹ ਪਵਾਇਆ ਤਾ ਤੇ ਅੱਜ ਮੋਟਰ ਚਲਾਤੀ ਵੀ ਅੱਜ ਚੱਲ ਪਾਣੀ ਪਾ ਦਿੰਦੇ ਆ, ਤਾਜ਼ਾ ਜਿਹਾ ਹੋ ਜਾਂਦਾ ਨਾਲੇ। ਜੀਰੀ ਬਹੁਤ ਵਧੀਆ। ਇੱਕ ਤਾਂ ਇਹਨੂੰ ਪੱਤਾ ਲਪੇਟ ਦੀ ਸ਼ਿਕਾਇਤ ਹੋ ਗਈ ਸੀ ਤੇ ਇੱਕ ਉਹ ਜਿਹੜੀ ਤਿਤਲੀ ਜਿਹੀ ਹੁੰਦੀ ਆ ਉਹ ਬਹੁਤ ਉੱਡਦੀ ਸੀ। ਅੱਜ ਇਹਨੂੰ ਕੱਲੀ ਸੁੰਡੀ ਦੀ ਸਪਰੇਅ ਕਰਾਤੀ ਸਵੇਰੇ, ਮੌਸਮ ਦੇਖ ਕੇ, ਮੌਸਮ ਵਧੀਆ ਤਾਂ।
ਧੁੱਪਾਂ ਲੱਗ ਲਈ। ਆ ਜਿਹੜੀ ਉੱਪਰ ਤੇ ਕੋਈ ਕੋਈ ਦੇਖਿਓ ਸੁੱਕੀ ਸੁੱਕੀ ਜਿਹੀ ਲੱਗਦੀ ਹੈ ਨਾ, ਇਹ ਬਹੁਤ ਤਿਤਲੀ ਜਿਹੀ ਘੁੰਮਦੀ ਇਹਦੇ ਚ। ਕੱਲ੍ਹ ਨੂੰ ਇਹਦਾ ਕਲਰ ਚੇਂਜ ਹੋ ਜਾਣਾ। ਦੇਖਦੇ ਆ ਕਿਆ ਕਹਿੰਦਾ ਵਿੰਦਰ।
ਆਹ ਤਾਂ ਹੋ ਗਿਆ, ਹੁਣ ਖੇਤ ਤਾਂ ਭਰ ਗਿਆ, ਇਹ 'ਚ ਤਾਂ ਜਗ੍ਹਾ ਹੈ ਨਹੀਂ।
ਹਾਂ, ਇਹ ਤਾਂ ਬਾਹਰ ਹੀ ਕੱਢਣਾ ਹੁਣ ਬਾਕੀ ਦਾ।
ਇਹ ਤਿੰਨ ਟਰਾਲੀਆਂ ਇਹ
ਹਾਂ, ਉਹ ਕੱਢ ਕੇ ਬਾਹਰ ਲਾ ਦੇਣਾ ਰਾਹ ਦੇ ਨਾਲ ਨਾਲ, ਫਿਰ ਦੇਖ ਲੈਂਗੇ।
ਵੀ ਉਹ ਉੱਥੇ ਉੱਥੇ ਹੀ ਲਾ ਦਵਾਂ, ਜਿਵੇਂ ਉਹ ਦੋ ਟਰਾਲੀਆਂ ਪਈਆਂ।
ਜਿੱਕਣ ਉਹ ਦੋ ਟਰਾਲੀਆਂ ਪਈਆਂ ਉੱਕਣੇ ਨਾਲ ਲਾ ਦੇਣਾ ਇੱਥੇ ਟਰਾਂਸਫਾਰਮ ਕੋਲ ਨੂੰ ਲਾ ਦੇ ਭਾਵੇਂ।
ਅੱਛਾ,
ਹਾਂ
ਪੁੱਠਾ ਦੇਖੀਏ ਘੁਮਾ ਕੇ,
ਹਾਂ, ਇਹਦੀਆਂ ਪਿੰਨਾਂ ਜਿਹੀਆਂ ਕੱਢ ਕੇ ਘੁਮਾ ਕੇ ਦੇਖ ਇਹਨੂੰ, ਦੂਏ ਪਾਸੇ ਨੂੰ ਕਰ ਦੇ ਇਹਦਾ ਮੂੰਹ।
ਘੁਮਾ ਕੇ ਦੇਖੀਏ ਯਾਰ, ਕੋਈ ਲੈ ਗਿਆ ਤਾਂ ਬੰਦਾ ਮੰਗਵਾ, ਉਹਨੇ ਵਿੰਗਾ ਕਰਤਾ ਇਹ।
ਅੱਛਾ, ਪਿੰਨਾਂ ਪਿੰਨ ਜੀ ਚ ਘੁੰਮਦਾ ਇਹ, ਉਹ ਰਾਡ ਵਿੰਗੀ ਹੋ ਗਈ ਹੁਣ।
ਹੂੰ ਰਾੜ ਵਿੰਗੀ ਹੋ ਗਈ।
ਲਿਆ ਦੇਖ ਲੈਂਦੇ ਆ ਘੁਮਾ ਕੇ ਆ ਜਾ।
ਇਹਨੂੰ ਮਾੜਾ ਜਿਹਾ ਇੱਧਰ।
ਇੱਧਰ ਕਰ ਲਾ, ਪਹੀ ਵੀ ਕਰ ਲੈ ਇਹਨੂੰ ਸਾਫ਼ ਜੀ ਕਰ। ਦੇਖਦੇ ਆ ਹੁਣ ਘੁਮਾ ਕੇ। ਕੋਈ ਬੰਦਾ ਲੈ ਗਿਆ ਤਾਂ ਭਾਈ ਆ ਆਹ ਜਿਹੜੀ ਰਾਡ ਆਹ ਆਹ ਵਿੰਗੀ ਹੋ ਗਈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਯਾਰ ਨਿਕਲੂਗੀ ਵੀਰੇ ਤਾਂ, ਇਹ ਪਿੰਨਾਂ ਨਹੀਂ ਨਿਕਲਣੀਆਂ। ਨਿਕਲ ਗਈ, ਨਿਕਲ ਗਈ ਓਏ।
ਪਿੰਨ ਤਾਂ ਨਿਕਲ ਗਈ। ਬਾਕੀ ਦੇਖਦੇ ਆ ਹੁਣ ਜੇ ਘੁੰਮ ਜਵੇ। ਘੁੰਮ ਗਿਆ, ਘੁੰਮ ਗਿਆ। ਆਹ ਭਾਈ ਇਹਦੀ ਮੌਜ ਆ, ਦੂਏ ਪਾਸੇ ਦਾ ਵੀ ਬਣ ਜਾਂਦਾ ਇਹ। ਜੇ ਧੱਕਣਾ ਤਾਂ ਜੇ ਦੂਏ ਪਾਸੇ ਨੂੰ ਖੰਡਾਉਣਾ, ਖਿੱਚਣਾ ਮਿੱਟੀ ਵਗੈਰਾ ਵੀ, ਫੇਰ ਲੋਟ ਆ। ਦੇਖ ਇੱਥੇ ਪ੍ਰੋਬਲਮ ਆ, ਇਹਨੂੰ ਵਿੰਗਾ ਕਰਤਾ ਇਹ ਕਿਸੇ ਨੇ ਲਿਜਾ ਕੇ। ਤੁਹਾਨੂੰ ਪਤਾ ਜਿਹੜੀ ਸਾਂਝੀ ਚੀਜ਼ ਹੁੰਦੀ ਅਗਲਾ ਸਾਂਭ ਕੇ ਨਹੀਂ ਚਲਾਉਂਦਾ।
ਜ਼ੋਰ ਮਾਰਨਾ ਪੈਣਾ ਹੈ ਨਾ।
ਦੂਏ ਪਾਸੇ ਨੂੰ ਬਿੰਦਰ ਘੁੰਮ ਸਕਦਾ ਜੇ ਐਂ ਗੇੜਾ ਦੀ ਆ।
ਕਿਵੇਂ ਨਹੀਂ ਸੇਮ ਹੀ ਅੜਨਾ ਹੀ ਹੈ ਇਹਨੇ, ਦਬੱਲੇ ਨੂੰ ਹੀ ਅੜਨਾ।
ਮੈਂ ਦੇ ਕੇ ਦੇਖ ਲੈਂਦਾ ਗੇੜਾ ਜੇ ਲੋਟ ਆਉਂਦਾ, ਜਾਂ ਇਹਨੂੰ ਪਿੱਛੇ ਹਟਾ ਕੇ ਦੁਬਾਰਾ ਗੇੜਾ ਦੇ ਕੇ ਦੇਖ ਲਾ। ਮਾੜਾ ਜਿਹਾ ਪਾਣੀ ਡੋਲ ਲੈਣਾ ਦਾ
ਇੱਧਰ ਨੂੰ ਤਾਂ ਜ਼ਿਆਦਾ ਟਾਈਟ, ਇੱਧਰ ਨੂੰ ਜ਼ਿਆਦਾ ਟਾਈਟ ਆ।
ਉਹਦੇ ਪਰ, ਪਲੇਟ 'ਤੇ ਮਾੜਾ ਜਿਹਾ ਪਾਣੀ।
ਹੂੰ ਹੂੰ ਨਹੀਂ ਨਹੀਂ, ਇੱਧਰ ਨੂੰ ਜ਼ਿਆਦਾ ਟਾਈਟ ਆ, ਦੂਏ ਪਾਸੇ ਨੂੰ ਨਿਕਲੂਗਾ।
ਹਾਂ
ਐ ਤਾਂ ਗੱਲ ਕਹਾਣੀ ਕੁਛ ਨਹੀਂ, ਇੱਥੋਂ ਵਿੰਗੀ ਕਰਤੀ ਰਾੜਾ।
ਹਾਂ, ਰਾਡ ਵਿੰਗੀ ਹੋਣ ਕਰਕੇ ਹੀ ਆ ਇਹ ਸਾਰਾ ਅੜਦਾ ਜਿਹੜਾ। ਲਿਆ ਦੇਖੀਏ, ਦੇਖੀਏ ਦੋ ਜਣੇ ਜ਼ੋਰ ਮਾਰ ਕੇ।
ਕਰ ਫੇ ਵੀਡੀਓ ਹੈ, ਆ ਜਾ ਕਰ ਵੀਡੀਓ ਬੰਦ ਫੇ।
ਲਓ ਜੀ, ਹੱਥਾਂ ਉੱਥਾਂ ਨਾਲ ਮਾਰਿਆ ਸੀ ਦੋਵਾਂ ਜਣਿਆਂ ਨੇ, ਜ਼ੋਰ ਬਹੁਤ ਆ, ਕਰਾ ਨਹੀਂ ਘੁੰਮਿਆ। ਇਹ ਕਹਿੰਦਾ ਦੇਖਦੇ ਆ ਟਰੈਕਟਰ ਨਾਲ ਜ਼ੋਰ ਮਾਰ ਕੇ ਦੇਖਦੇ ਆ ਨਾਲ ਲਾ ਕੇ। ਰਾੜ ਆ ਖਾਸੀ ਵਿੰਗੀ। ਬਿੰਦਰ ਇਹਨੇ ਐ ਨਹੀਂ ਘੁੰਮਣਾ ਹੈਗਾ, ਦਰਖਤ ਦੀ ਆੜ ਲਾ ਮਾੜੀ।
ਨਹੀਂ, ਇੱਧਰ ਲਾ ਲਿਆ ਦਰਖਤ ਦੇ।
ਦਰਖਤ ਨਾਲ ਵੀ ਹਲੇ ਲੋਟ ਜਾਨੀ ਇਹਨੂੰ, ਆੜ ਜੀ ਆਉਂਦੀ ਨਹੀਂ ਕੋਈ। ਤੂੰ ਹੋਰ ਨਾ ਵਿੰਗਾ ਕਰਦੀ ਇਹਨੂੰ ਯਾਰ। ਇਹਦਾ ਰਾੜ ਤੇ ਇਹਦੀ ਸਿੱਧੀ ਕਰਾਉਣੀ। ਠੀਕ ਆ, ਠੀਕ ਆ। ਲਓ ਭਾਈ, ਮੁੰਡਾ ਬਹੁਤ ਸਕੀਮੀ ਆ ਇਹ, ਇਹਨੇ ਕਰਾਹ ਕਰ ਲਿਆ ਸਿੱਧਾ,
ਦੇਖਦਾ ਪਿੰਨਾ ਪਾ ਪਾ ਕੇ।
ਕਰਾਹ ਇਹਨੇ ਕਰ ਲਿਆ ਸਿੱਧਾ। ਲਾਤੀ ਸਕੀਮ, ਹੱਥਾਂ ਨਾਲ ਤਾਂ ਹੋਇਆ ਨਹੀਂ ਹੈਗਾ, ਦਰਖਤ ਦੀ ਆੜ ਨਾਲ ਕਰਾਹ ਅਸੀਂ ਘੁਮਾਏ ਲਿਆ। ਲੈ ਦੇਖ ਸਕਦੇ ਆ, ਘੁਮਾਤਾ ਭਾਈ ਕਰਾਹ।
ਇਹ ਤਾਂ ਸਰਾਗ ਮਾੜਾ ਮੋਟਾ ਸਿੱਧਾ ਹੁੰਦਾ ਜੇ ਪਿੰਨਾ ਪਾ।
ਇੰਨਾ ਦੇਖਦੇ ਆ ਹੁਣ ਪਾ ਕੇ
ਹਾਂ, ਸਹੀ ਹੋ ਆ। ਵਾਹ ਵਾਹ, ਕਿਆ ਡਰਾਈਵਰੀ ਹੈ।
ਸਹੀ ਹੋ ਆ। ਉਹ ਕਰਦੇ ਇਹਨੂੰ ਹੈਗਾ ਕੋਈ ਸੱਟ ਮਾਰਨੇ ਨੂੰ
ਨਹੀਂ ਨਹੀਂ।
ਜੇ ਨਿਗਾਹ ਰੱਖੀ ਵੀ ਗਿਰਨ ਨਾ। ਪਹਿਲਾਂ ਗਾਹਾਂ ਵਾਲੀ ਢੇਰੀ ਚੱਕ ਲੈਂਦਾ। ਇੱਥੇ ਥਾਂ ਥਾਂ ਟਰਾਲੀ ਪਈ ਆ ਨਾ, ਤੇ ਖਿੱਚ ਵੀ ਥੋੜਾ ਥੋੜਾ ਕਰਕੇ ਹੁਣ ਬਿੰਦਰ ਥੋੜਾ ਥੋੜਾ ਕਰਕੇ ਖਿੱਚ ਇਹਨੂੰ ਗਾਹਾਂ, ਇਹਨੂੰ ਨਾ ਖਿੱਚ ਹਲੇ, ਪਹਿਲਾਂ ਇਹਨੂੰ ਇਹ ਢੇਰੀ ਨੂੰ ਕਰ ਗਾਹਾਂ। ਕਰਾ ਨੂੰ ਥੋੜਾ ਲਾ, ਗਾਹਾਂ ਗਾਹਾਂ ਸਿੱਟੀ ਚੱਲ, ਥੋੜਾ ਥੋੜਾ ਲਾ ਕੇ ਗਾਹਾਂ ਗਾਹਾਂ ਸਿੱਟੀ ਆ।
ਟਾਈਮ ਲੱਗਣਾ ਜੀ ਇਹਨੂੰ ਹੁਣ ਘੰਟਾ ਖੰਡ, ਫੇਰ ਲੋਟ ਆਉਣਾ ਇਹਨੇ, ਫੇਰ ਉਹ ਆਊਗਾ, ਰਾਹ ਪਰ ਨਿਕਲ ਜੂਗਾ ਇਹ। ਹਾਂ, ਐਕਣ ਕਹਿਣਾ ਥੋੜਾ ਥੋੜਾ ਕਰੀ ਜਾ, ਸਾਰਾ ਹੀ ਖਿੱਚਦਾ। ਨਾਲੇ ਮੈਂ ਕਹੀ ਜਾਂਦਾ ਵੀ ਥੋੜਾ ਥੋੜਾ ਖਿੱਚਣਾ। ਆਹ ਦੇਖੋ ਭਾਈ ਆਪਣੀ ਪੰਦਰਾਂ ਸੌ ਨੌ ਦਾਣਾ ਦੇਖ ਲਓ, ਕੋਈ ਸੁੱਕਿਆ ਹੋਇਆ ਉਹ ਨਹੀਂ ਹੈਗਾ ਡੱਕਾ ਕਿਤੇ ਵੀ, ਸਾਰੀ ਮੁੜ ਗਈ ਹੁਣ ਤਾਂ ਥੱਲੇ। ਥੱਲੜੇ ਦਾਣੇ ਜੇ ਵੀ ਪੀਲੇ ਹੋਣ ਲੱਗ ਗਏ। ਸਪਰੇਅ ਕਰਾਤੀ ਦੀ, ਸਪਰੇਅ ਕਰਾਈ ਆਪਾਂ ਨੇ ਲੇਟ ਆ ਮੀਂਹ ਪੈਣ ਕਰਕੇ। ਸਪਰੇਅ ਕਰਾਈ ਨੂੰ ਤਾਂ ਹੋ ਗਏ ਕਈ ਦਿਨ, ਪਰ ਲੇਟੇ ਕਰਾਈ ਆ। ਪਰ ਬਾਬੇ ਦੀ ਕਿਰਪਾ ਨਾਲ ਲੋਟੇ ਰਿਹਾ ਕੰਮ। ਪਹਿਲਾਂ ਮੈਨੂੰ ਤਾਂ ਐਂ ਤੀ ਵੀ ਕਿਤੇ ਸਪਰੇਅ ਲੇਟ ਹੋ ਗਈ, ਕਿਤੇ ਸੁੱਕਾ ਛਿੱਟਾ ਨਾ ਮਾਰ ਜਾਵੇ, ਪਰ ਠੀਕ ਹੀ ਰਿਹਾ ਕੰਮ। ਆਪਾਂ ਨੇ ਵੀ ਐਤਕੀ ਪਹਿਲੀ ਵਾਰ ਲਾਈ ਆ ਪੰਦਰਾਂ ਸੌ ਨੌ, ਅੱਗੇ ਤਾਂ ਆਪਾਂ ਦੂਏ ਹੀ ਬੀਜ ਲਾਉਂਦੇ ਤੇ। ਜੇ ਐਤਕੀ ਲੋਟ ਰਹੀ ਤਾਂ ਗਾਹਾਂ ਨੂੰ ਵੀ ਲਾਏਂਗੇ, ਜੇ ਭਾਈ ਦੂਈ ਨੂੰ ਥੱਲੇ ਰਹਿ ਗਿਆ ਕੰਮ ਫੇਰ ਨਹੀਂ ਲਾਉਣੀ। ਜਣੀ ਹਾਲ ਦੀ ਘੜੀ ਬੀਜ ਸਾਰੇ ਬੀਜਾਂ ਨਾਲ ਲੋਟ ਆ ਇਹ, ਕੋਈ ਉਹ ਨਹੀਂ ਹੈਗਾ। ਸਾਰੇ ਦੇਖ ਲਓ ਨਿਗਾਹ ਮਾਰ ਕੇ। ਲੋ ਜੀ, ਇੱਕ ਢੇਰੀ ਤਾਂ ਹੋ ਗਈ, ਤਿੰਨ ਟਰਾਲੀਆਂ ਇਹ ਜਿਹੜੀਆਂ ਬਾਹਰ ਕੱਢਣੀਆਂ। ਲੈ ਇੱਕ ਤਾਂ ਨਿਕਲ ਗਈ ਬਾਹਰ। ਫਿਰ ਇਹਨੂੰ ਜੇ ਕੋਈ ਮਸ਼ੀਨ ਮਿਲ ਗਈ, ਮਸ਼ੀਨ ਨਾਲੇ ਚੱਕ ਕੇ ਹੋਰ ਖੇਤ 'ਚ ਪਾ ਦੇਂਗੇ। ਗਾਹਾਂ ਆਪਾਂ ਘਾਹ ਘੂਹ ਬੀਜਦੇ ਹੁੰਦੇ ਆ ਨਾ, ਹਰੇ ਭਰੇ ਵਾਲੇ ਖੇਤਾਂ 'ਚ ਪਵਾ ਦੇਂਗੇ ਮਸ਼ੀਨ ਨਾਲੇ ਚੱਕ ਕੇ। ਉੱਥੇ ਆਪਾਂ ਨੇ ਥੋੜ੍ਹਾ ਜਿਹਾ ਢੇਰ ਵਾਲੀ ਜਗ੍ਹਾ ਕੰਮ ਕਰਨਾ ਤਾਂ ਉਹਦੇ ਕਰਕੇ ਆਪਾਂ ਨੂੰ ਸਾਰਾ ਰੇਹ ਕੱਢਣਾ ਪੈ ਗਿਆ, ਨਹੀਂ ਤਾਂ ਕੱਢਣਾ ਵੀ ਨਹੀਂ ਤਾਂ। ਉਹਦੇ ਕਰਕੇ ਹੋਰ ਜਗ੍ਹਾ ਨਹੀਂ ਸੀ ਕਿਤੇ ਵੀ, ਪਤਾ ਹੁਣ ਇਹ ਤਿੰਨ ਦਿਨਾਂ 'ਚ ਜਗ੍ਹਾ ਨਹੀਂ ਵਿਹਲੀ ਹੁੰਦੀ, ਇਹੀ ਖੇਤ ਵਿਹਲਾ ਦਾ। ਮੈਂ ਕੋਲ ਹੈ ਨਹੀਂ ਤਾਂ, ਨਹੀਂ ਤਾਂ ਗਰਾਏ ਲਾਗ ਪਹੀ ਦੇ ਦੇਣੀ ਤੇ ਇਹ ਵਿੱਚ ਗਰਾਉਣੀਆਂ ਨਹੀਂ ਤੇ ਜਿਹੜੀਆਂ ਫਾਲਤੂ ਟਰਾਲੀਆਂ ਨੇ ਆਪਣੀ ਮਰਜ਼ੀ ਨਾਲੇ ਲਾ ਗਏ, ਉਹ ਕੋਲ ਹੈ ਨਹੀਂ ਤੇ।
ਢੇਰ ਸਾਡਾ ਖਿੰਡ ਗਿਆ ਜੀ। ਬਾਕੀ ਕੱਢ ਕੇ ਆਪਾਂ ਨੇ ਸਾਈਡ ਪਰ ਲਾਤਾ ਜਿਹੜਾ ਵਾਧੂ ਤਾਂ। ਇਹਨੂੰ ਹੁਣ ਧੋ ਸਵਾਰ ਕੇ ਭਾਈ ਅਸੀਂ ਖੋਹ ਲਿਆਉਣਾ ਸੁਸਾਇਟੀ 'ਚ ਫੇਰ।
ਹਾਲੇ ਉੱਥੇ ਹੀ ਆਓ ਜਿੰਮ ਜੁੰਮ ਚ ਇਹਨੂੰ।
ਹਾਂ, ਹੁਣੇ ਛੱਡ ਦਿੰਦੇ ਆ, ਨਿਬੇੜ ਦਿੰਦੇ ਆ ਇਹਦਾ ਕੰਮ।
ਮੈਂ ਤਾਂ ਹੀ ਕਹਿਣਾ ਸਾਲਾ ਹੁਣੇ ਖੋਲ ਦਵਾਂ।
ਨਹੀਂ ਸਵੇਰ ਨੂੰ ਫੇਰ ਆਪਾਂ ਨੂੰ ਉਹਨੇ ਸਾਜਰੇ ਫੋਨ ਕਰਨ ਲੱਗ ਜਾਣਾ ਵੀ ਛੱਡ ਦੋ, ਕੋਈ ਹੋਰ ਆ ਜਾ ਕਰਦਾ ਪਾਉਣੇ ਵਾਲਾ।
ਹਾਂ ਹਾਂ, ਲੋਕ ਬਿੰਦਰ ਸਾਂਭ ਨਹੀਂ ਕਰਦੇ ਹੈਗੇ।
ਜਮਾ ਹੀ ਨਹੀਂ ਬਾਈ, ਦੇਖ ਪਿੰਡ ਕਈ ਪਿੰਡਾਂ ਦੀ ਸੁਸਾਇਟੀ ਆ, ਕਿਤੇ ਆਪਣੇ ਇਕੱਲਿਆਂ ਦੀ ਤਾਂ ਹੈ ਨਹੀਂ।
ਹਾਂ, ਜੇ ਲੋਕ ਸਾਂਭਣ।
ਹੁਣ ਆਹ ਕਿੱਡੀ ਅਣਗਹਿਲੀ ਕਰੀ ਹੋਈ ਆ ਕਿਸੇ ਬੰਦੇ ਨੇ, ਕਿੰਨਾ ਫਰਕ ਪਾਇਆ ਹੋਇਆ ਆਪਾਂ ਨੇ, ਕਿੰਨਾ ਕਰਾਹ ਵਰਤਿਆ ਇਹ, ਕਿਤੇ ਵੀ ਬਿੰਗਵਾਲ ਨਹੀਂ ਪਿਆ, ਕਿੰਨਾ ਢੇਰ ਖੰਡਾ ਲਿਆ ਆਪਾਂ ਨੇ, ਭਰਤ ਪਾਇਆ ਉੱਥੇ।
ਹਾਂ,
ਇੱਕ ਵਾਰ ਚ ਟਰਾਲੀ ਮਿੱਟੀ ਦੀ ਖਿੱਚ ਲੈ ਜਾਂਦਾ ਟਰੈਕਟਰ ਤੇ ਇੰਨਾ ਦੂਰ ਆ। ਹੁਣ ਟਰੈਕਟਰ ਦੇ ਦੂਆ ਕਰਾਹ ਹੁੰਦਾ, ਉਹਨੇ ਟਰੈਕਟਰ ਦੀਆਂ ਟਿਊਬਾਂ ਸਾਰੀਆਂ ਭਰ ਦੇਣੀਆਂ ਇਹਦੀਆਂ। ਦੂਰ ਹੋਣ ਦਾ ਫਾਇਦਾ ਇਹੀ ਇਹਦਾ ਹੈ। ਗੱਲ ਕਹਾਣੀ ਕੁਛ ਨਹੀਂ। ਹੁਣ ਰਾੜ ਕੱਢ ਕੇ ਇਹਦੀ ਰਾੜ ਟੈਂਪਰ ਕਰਕੇ
ਰਾੜ ਹਾਂ ਉਹ ਕਰਨੀ ਪੈਣੀ, ਸਿੱਧੀ ਕਰਾ ਕੇ ਪਾਉਣੀ।
ਸਿੱਧੀ ਆ। ਸਟੈਂਡ ਵੀ ਕਿਸੇ ਨੇ ਸਟੈਂਡ 'ਚ ਵੀ ਚਲਾਇਆ ਹੋਇਆ ਇਹ ਬਾਈ।
ਸਟੈਂਡ ਬਾਈ ਥੱਲੇ ਹੀ ਰੱਖ ਕੇ ਕਿਸੇ ਨੇ ਚਲਾਤਾ ਇਹ,
ਹਾਂ,
ਤੇ ਸਟੈਂਡ ਉਹ ਹੋ ਗਿਆ, ਸਟੈਂਡ ਚ ਆਦੇ ਬਲ ਪੈ ਗਿਆ ਫਿਰ।
ਵਲ ਪੈ ਗਿਆ ਕਿਆ ਯਾਰ, ਛੋਟੀਆਂ ਛੋਟੀਆਂ ਹੈ।
ਮੈਂ ਇਹਨੂੰ ਕਰੀਏ ਹੁਣ, ਇਹਨੂੰ ਦੂਏ ਪਾਸੇ ਨੂੰ ਘੁਮਾਈਏ,
ਆ ਹੁਣ ਦੂਏ ਪਾਸੇ ਨੂੰ ਵੀ ਘੁਮਾਉਣਾ ਇਹ, ਉਨਾ ਹੀ ਜ਼ੋਰ ਮਾਰਨਾ ਪੈਣਾ ਦੂਏ ਪਾਸੇ ਨੂੰ ਘੁਮਾਉਂਗੇ ਵੀ।
ਦਰਖਤ ਦੇ ਨਾਲੇ ਲਾ ਕੇ ਘੁਮਾ ਦੇਣਾ ਆਪਾਂ ਨੇ।
ਹਾਂ, ਪਿੰਨਾਂ ਮੈਂ ਕੱਢਤੀਆਂ।
ਕੱਢਤੀਆਂ ਬਿੰਨਾਂ ਕਿੱਥੇ ਰੱਖੀ
ਹਾਂ, ਪਿੰਨਾਂ ਉੱਥੇ ਪਈਆਂ ਉਹਦੇ ਉੱਪਰ। ਚੱਲ।
ਤੇ ਫਿਰ ਨਾਲ ਉਹਦੇ ਨਾਲ।